Hoshiyarpur scrap ਦੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਜਿਸ ਦੇ ਵਿੱਚ ਟਰੈਕਟਰ ਤੋਲ ਕੇ ਮਿਲਦੇ ਸੀ ਤੇ ਟਾਇਰਾਂ ਦੀ ਤੋਲ ਕੇ ਮਿਲਣ ਦੀ ਗੱਲ ਕੀਤੀ ਗਈ ਸੀ। ਤੇ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਟਾਇਰ ਆ ਜਿਹੜੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਏ ਆ, ਜਿਹੜੇ ਤੋਲ ਕੇ ਕਿਲੋਆਂ ਦੇ ਹਿਸਾਬ ਨਾਲ ਮਿਲ ਜਾਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਵਿਖਾਵਾਂਗੇ, ਜਿਹੜੇ ਸਕ੍ਰੈਪ ਦੇ ਵਿੱਚ ਗੱਡੀਆਂ, ਕਾਰਾਂ, ਤੁਹਾਨੂੰ ਉਹਨਾਂ ਦਾ ਕੋਈ ਵੀ ਪਾਰਟ ਆ, ਹਿੱਸਾ ਜਿਹੜਾ ਚਾਹੀਦਾ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਤੁਹਾਨੂੰ ਇਕੱਲਾ ਇਕੱਲਾ ਪਾਰਟ ਹੈ ਜਿਹੜਾ ਉਹ ਮਿਲ ਜੂਗਾ। ਉਹ ਲੈਣ ਲਈ ਤੁਹਾਨੂੰ hoshiyarpur D eight ਕਬਾੜੀਏ ਦੇ ਫੋਕਲ ਪੁਆਇੰਟ ਦੇ ਵਿੱਚ ਜਾਣਾ ਪਊਗਾ। ਇਹ ਜਿਹੜੀਆਂ ਗੱਡੀਆਂ, ਇਹਨਾਂ ਦਾ ਓਰੀਜਨਲ ਸਮਾਨ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ, ਬਿਲਕੁਲ ਵੀ ਡੈਂਟ ਨਹੀਂ। ਇਹਦੇ ਨਾਲੋਂ ਤੁਹਾਨੂੰ ਤੁਹਾਡੀ ਕੋਈ ਵੀ ਪੁਰਾਣੀ ਗੱਡੀ ਆ, ਕੋਈ ਵੀ ਓਰੀਜਨਲ ਪਾਰਟ ਚਾਹੀਦਾ ਤੁਹਾਨੂੰ, ਉਹ ਇਹ ਲਾਹ ਕੇ ਦੇ ਦੇਣਗੇ। ਕਿਸ ਤਰ੍ਹਾਂ ਦੀ ਵੀ ਚਾਹੀਦੀ ਆ, ਪੁਰਾਣੀਆਂ ਗੱਡੀਆਂ, ਵੱਡੀਆਂ ਗੱਡੀਆਂ ਹਨਾ, ਜਿਹੜੀਆਂ ਕਮਰਸ਼ੀਅਲ ਵਹੀਕਲ ਵੀ ਖੜ੍ਹੇ ਆ, ਕੈਂਟਰ ਚਾਰ ਸੌ ਸੱਤ ਵਗੈਰਾ ਵੀ ਖੜ੍ਹੇ ਆ, ਉਹਨਾਂ ਦੇ ਪਾਰਟ ਤੁਹਾਨੂੰ ਚਾਹੀਦੇ, ਉਹ ਵੀ ਤੁਹਾਨੂੰ ਲਾਹ ਕੇ ਮਿਲ ਜਾਣਗੇ। ਇਸ ਤਰ੍ਹਾਂ ਦੀ ਜਿਹੜੀ ਲੌਂਗ ਵੀਡੀਓ ਆ, ਪੂਰੀ ਜਾਣਕਾਰੀ ਦੇ ਨਾਲ ਆਪਾਂ ਜਲਦ ਲੈ ਕੇ ਮਿਲਾਂਗੇ, ਪੇਜ ਤੇ ਇਸ ਚੈਨਲ ਤੇ ਪਾਵਾਂਗੇ। ਉਹ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਪੇਜ ਓਪਨ ਕਰਕੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਸਕ੍ਰੈਪ ਵਾਲੀਆਂ ਵੀਡੀਓ, ਖੇਤੀਬਾੜੀ ਰਿਲੇਟਡ ਜਾਣਕਾਰੀ ਦੀਆਂ ਵੀਡੀਓ ਦੇਖ ਸਕਦੇ ਹੋ। ਪੇਜ ਨੂੰ ਕਰ ਲਓ ਫੋਲੋ, ਵੱਧ ਤੋਂ ਵੱਧ ਕਰ ਲਓ ਸ਼ੇਅਰ। ਇਸ ਤਰ੍ਹਾਂ ਦੀ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਵੀਡੀਓ ਦੇ ਵਿੱਚ ਦੇਖੋ ਕਿਸ ਤਰ੍ਹਾਂ ਯਾਰ ਬਹੁਤ ਸੋਹਣੀਆਂ ਸਾਫ਼ ਕੰਡੀਸ਼ਨ ਦੇ ਵਿੱਚ ਸਕ੍ਰੈਪ ਦੇ ਵਿੱਚ ਤੋਲ ਕੇ ਮਿਲਣ ਵਾਲੀਆਂ ਚੀਜ਼ਾਂ ਬਹੁਤ ਸੋਹਣੀਆਂ ਖੜੀਆਂ। ਦੇਖੋ ਵੀ ਇੱਧਰ ਕੈਂਟਰ ਵਗੈਰਾ ਵੀ ਖੜੇ ਆ, ਬਹੁਤ ਸੋਹਣੇ ਆ ਹਨਾ। ਕੱਲਾ।